ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰਾ ਪਰਿਵਾਰ ਆਪਣਾ ਠੀਕ ਠਾਕ ਹੋ, ਜਿਹੜੀ ਫੈਮਿਲੀ ਜਿੰਨੀ ਵੀ ਬਣੀ ਆ। ਤੇ ਅੱਜ ਆਪਾਂ ਪਹੁੰਚੇ ਆ ਵੀਰ ਬਲਵਿੰਦਰ ਕੋਲ। ਵੀਰ ਬਲਵਿੰਦਰ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਇਹਦੇ ਆਉਣ ਦਾ ਵੀਰ ਕੋਲ ਹੈਗਾ ਵੀ ਜੇ ਪੱਟੀ ਵਾਲੀ ਸਾਈਡ ਤੋਂ ਆਓ ਤੇ ਵਲਟੋਏ, ਤੇ ਵਲਟੋਇਓਂ ਬਾਹਰ-ਬਾਹਰ ਫਿਰਨੀ ਤੇ ਸੜਕ ਆਉਂਦੀ ਆ, ਉੱਥੋਂ ਕਿਸੇ ਨੂੰ ਵੀ ਪੁੱਛ ਲਓ ਬਲਵਿੰਦਰ ਸਿੰਘ ਵਪਾਰੀ ਦੇ ਘਰੇ ਜਾਣਾ ਤੇ ਤੁਸੀਂ ਆ ਸਕਦੇ ਹੋ। ਤੇ ਜੇ ਤੁਸੀਂ ਸ਼ਹਿਰ ਵਾਲੇ ਪਾਸਿਓਂ ਖੇਮਕਰਨ ਨੂੰ ਆਓ ਤੇ BSF ਲਾਗੇ ATM ਆਉਂਦਾ, ਉੱਥੋਂ ਸੜਕ ਆਉਂਦੀ, ਉੱਥੋਂ ਵੀ ਕਿਸੇ ਨੂੰ ਪੁੱਛ ਸਕਦੇ ਬਲਵਿੰਦਰ ਸਿੰਘ ਵਪਾਰੀ ਦੇ ਘਰੇ ਜਾਣਾ ਤੇ ਤੁਹਾਨੂੰ ਸੌਖਾ ਹੋ ਜਾਊਗਾ। ਤੇ ਵੀਰ ਕੋਲ ਅੱਜ ਤਿੰਨ ਗਾਵਾਂ ਤੇ ਤਿੰਨੇ ਗਾਵਾਂ ਸੂਈਆਂ ਸਵਾਈਆਂ ਤੇ ਟੌਪ ਦੀਆਂ ਗਾਵਾਂ। ਤੇ ਬਾਕੀ ਇਹਨਾਂ ਬਾਰੇ ਜਾਣਕਾਰੀ ਆਪਾਂ ਵੀਰ ਬਲਵਿੰਦਰ ਸਿੰਘ ਤੋਂ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਭੁੱਲਰ ਸਾਹਿਬ ਰਾਜੀ ਭਾਜੀ ਬਹੁਤ ਵਧੀਆ, ਬਹੁਤ
ਹਾਂਜੀ ਵਧੀਆ, ਤੁਸੀਂ ਸੁਣਾਓ? ਚਲੋ ਵਧੀਆ ਜੀ। ਤੇ ਅੱਜ ਤਿੰਨ ਲਿਆਂਦੀਆਂ, ਬਹੁਤ ਚੋਟੀ ਦੀਆਂ ਕਮਾਲ ਦੀਆਂ ਗਾਵਾਂ ਹੈ,
ਹਾਂ, ਬਹੁਤ ਚੰਗੀਆਂ ਬੱਚੀਆਂ, ਤਾਜ਼ੀਆਂ ਸੂਈਆਂ।
ਤਾਜ਼ੀਆਂ। ਤੇ ਕਰ ਲਈਏ ਪਹਿਲਾਂ ਤੋਂ ਸ਼ੁਰੂ?
ਹਾਂ, ਇਸੇ ਕਰ ਲਈ।
ਠੀਕ ਹੈ। ਤੇ ਕੀ ਇਹਦਾ ਰਿਕਾਰਡ ਆ? ਤੇ
ਇਹ ਸਰ 13-14 ਕਿਲੋ ਦੁੱਧ ਆ।
ਅੱਛਾ ਜੀ।
ਹਾਂਜੀ,
ਤੇ ਆਹ ਦੋਸਤੋ ਤੁਸੀਂ ਵੇਖ ਸਕਦੇ ਹੋ ਹਵਾਨੇ ਦੀ ਕੁਆਲਿਟੀ
ਮਾੜੀ ਜਿਹੀ ਸਾਈਡ ਭੰਦੀ, ਬਾਕੀ ਚੋਣ ਚਾਣ ਇੱਕ ਨੰਬਰ ਆ।
ਤੇ ਥਣ ਵੀ ਵੇਖ ਲਓ। ਬਾਅਦ ਚ ਆਪਾਂ ਵੀਰ ਨਾਲ ਕਰਦੇ ਹਾਂ ਗੱਲ ਵੀ ਉਹ ਸਾਈਡ ਦਾ ਕੀ ਚੱਕਰ ਆ।
ਚਵਾਈ ਬੜੀ
ਗੈਪ ਮੁੱਠੀ ਵਾਲਾ ਥਣ ਬਹੁਤ ਵਧੀਆ। ਤੇ ਵੀਰ ਜੀ ਮਾੜੀ ਜਿਹੀ ਰਾਤ ਦੀ ਬਾਈ ਇਹਦਾ ਕੀ ਆ?
ਇਹ ਕੋਈ ਰੱਬ ਵੱਲੋਂ ਹੀ ਆ, ਬਾਕੀ ਥਣ ਦੀ ਵੱਧ ਘੱਟ ਉਹਦੀ ਗਰੰਟੀ ਹੋਊ।
ਅੱਛਾ, ਧਾਰ ਦੇ ਵਿੱਚ ਨਹੀਂ ਕੋਈ ਚੱਕਰ ਵੀ ਐ ਪ੍ਰੋਪਰ ਚਾਰੇ ਇੱਕ ਉਹ ਜ਼ਿੰਮੇਵਾਰੀ ਹੋਊ ਤੁਹਾਡੀ।
ਐ ਕੋਈ ਦਿੱਕਤ ਉਹਦੀ ਗਰੰਟੀ ਹੋਊਗੀ।
ਲਓ ਜੀ ਵੀਰਾਂ ਦਾ ਵੀ ਉਹ ਸਾਡੀ ਗਰੰਟੀ ਹੋਊਗੀ। ਤੇ ਜੇ ਕੋਈ ਚਵਾ 'ਚ ਫਰਕ ਹੋਵੇ ਜਾਂ ਕੁਝ ਵੀ ਹੋਵੇ, ਤੇ ਮੇਰੇ ਵੀਰ ਜਿੰਨੇ ਵੀ ਲੈਣੀ ਆ ਸਾਡਾ ਫਰਜ਼ ਆ ਤੁਹਾਨੂੰ ਪਸ਼ੂ ਵਿਖਾਉਣ ਦਾ। ਬਾਕੀ ਆਪਣੀ ਤਸੱਲੀ ਚੋ ਕੇ ਕਰਕੇ ਦੋ ਟਾਈਮ ਇੱਕ ਟਾਈਮ ਜਦੋਂ ਤੱਕ ਤਸੱਲੀ ਹੋ ਜੇ ਉਦੋਂ ਸੌਦਾ ਕਰ ਲਿਓ। ਤੇ ਬਾਕੀ ਖੋਲ੍ਹੋ ਵੀਰ ਜੀ।
ਲੈ
ਕਿੰਨੇ ਵਜੇ ਵੀਰ ਜੀ ਸਵੇਰੇ ਚੋਂਦੇ? ਤੇ
ਸਵੇਰੇ 7 ਹੀ ਵੱਜ ਜਾਣੇ ਸਾਨੂੰ
7 ਹੀ ਵਜੇ। ਤੇ ਸ਼ਾਮਾਂ ਨੂੰ?
ਸ਼ਾਮਾਂ ਨੂੰ 5, 5:30।
ਦੋਸਤੋ ਵੇਖ ਸਕਦੇ ਹੋ ਅਡਰ ਦੀ ਕੁਆਲਿਟੀ ਬਹੁਤ ਸੋਹਣਾ ਅਡਰ ਆ ਤੇ ਥਣ ਮੁੱਠੀ ਵਾਲਾ। ਲੈ ਵੀਰ ਜੀ। ਤੇ ਕੀ ਵੀਰ ਜੀ ਡਿਮਾਂਡ ਰੱਖੀ ਆ?
ਇਹਦੀ ਡਿਮਾਂਡ ਹੈ ਕਿ 48, ਦੋ ਛੱਡ ਦਈਏ, 46 ਦੀ ਦੇ ਦਿਆਂਗੇ।
ਅੱਛਾ, 46, 45 ਦੀ ਦੇ ਦਈਏ।
ਚਲ 45 ਦੀ ਦੇ ਦਿਆਂਗੇ।
ਲਓ ਦੋਸਤੋ
ਪਹਿਲੀ ਵਾਰ ਅੱਜ ਆਇਆ, ਪਹਿਲੀ ਵਾਰ ਸਵਾਇਆ।
ਠੀਕ ਹੈ ਜੀ, ਵੀਰਾਂ ਦੇ ਵੀ 45 ਦੀ ਤੁਹਾਨੂੰ ਵੈੜ ਦੇ ਦਿਆਂ। ਤੇ ਵੀਰ ਜੀ ਇਹ ਦੂਜਾ 15 ਲੀਟਰ ਦੁੱਧ ਮਿਣਵਾ ਥੱਲੇ ਜੀ?
14 ਲਾਓ ਤੁਸੀਂ, ਜੇ ਆਨਲਾਈਨ ਕੋਈ ਮੰਗਾਊਗਾ ਤੇ ਫਿਰ 14, ਜੇ ਘਰੇ ਜਾਊ ਫਿਰ 15।
14। ਹਾਂਜੀ। ਲਓ ਜੀ, ਜੇ ਆਨਲਾਈਨ ਮੰਗਾਉਂਦੇ ਹੋ ਫਿਰ 14 ਲੀਟਰ ਦੀ ਗਾਰੰਟੀ, ਜੇ ਘਰੇ ਆਣ ਕੇ ਚੋਂਦੇ ਹੋ ਫਿਰ 15 ਲੀਟਰ ਚਵਾਵਾਂਗੇ।
ਬਾਕੀ ਸੀਲ ਸਲੱਗ ਇਹ ਨਹੀਂ ਗੱਲ ਕਿ ਲੱਤ ਪੁੱਟ ਦੂਗੀ ਨਾ।
ਠੀਕ ਹੈ ਜੀ। ਥਣ ਵੀ ਬਹੁਤ ਸੋਹਣਾ ਲੱਗਾ ਜੀ, ਵਿਰਲ ਵੀ ਬਹੁਤ ਸੋਹਣਾ ਹੈ ਤੇ ਹੈ ਵੀ ਚੰਗੀ ਬੋਦੀ ਵਾਲੀ ਜਿਹਨੂੰ ਕਹਿ ਦਿੰਦੇ ਨਸਲ 'ਚ, ਤੇ ਕੱਦ ਵੀ ਸੋਹਣਾ ਹੈ।
ਕੁਆਲ ਹਾਂ ਸੋਹਣਾ।
ਤੇ ਥੱਲੇ ਕੀ ਵੀਰ ਜੀ ਇਹਦੇ?
ਇਹਦੇ ਬੱਚੀ ਆ ਉਰਲੀ।
ਆ ਉਰਲੀ ਵੱਛੀ ਇਹਦੀ।
ਜੀ, ਬੱਚੀ ਬਰੀਡ ਬਰੂਡ ਬੱਚੀ ਦੀ ਬਹੁਤ ਚੰਗੀ।
ਆਓ ਇਹ ਤਾਂ ਸਾਂਭ ਕਰ ਲਏ ਅਗਲਾ ਤੇ ਚੰਗੀ ਵੈੜ ਬਣ ਜੂਗੀ ਇਹ ਵੀ।
ਪਾਲ ਦਾ ਕੋਈ ਨਹੀਂ, ਪਹਿਲਾਂ ਲੋਕੀ ਵੱਛੀਆਂ ਘਰ ਨਹੀਂ ਬਣਾਉਂਦੇ ਸੀ, ਪਾਲਦੇ।
ਸਹੀ। ਹੁਣ ਅਗਲਾ ਨਾ ਸਗੋਂ ਹੁਣ ਤਾਂ ਗੱਲ ਵੀ ਕੋਈ ਨੀ ਗੀ, ਇੱਕ ਫੀਡ ਦੀ ਬੋਰੀ ਲੈ ਆਓ ਤੇ ਨਾਲ ਕਿਲੋ ਉਹ ਵੇਲੇ ਪਾਈ ਆਓ, ਕਿਲੋ ਦੁੱਧ ਉਹ ਵੇਲੇ ਪਾਓ ਤੇ ਵੱਛੀ ਤਿਆਰ ਹੋ ਜਾਂਦੀ, ਬੱਚਾ ਬਣ ਜਾ, ਦੂਜੀ ਗਾਂ ਤਿਆਰ ਹੋ ਜਾਂਦੀ।
ਗੱਲ ਵੀ ਕੋਈ ਨਹੀਂ। ਤੇ ਬੱਚੀ ਸ਼ਾਮੀ ਨੇ ਬੱਚਾ ਬਣ ਜਾਂਦਾ। ਹਾਂਜੀ ਹਾਂਜੀ
ਤੇ ਦੂਜੀ ਵੈੜ ਦੀ ਦੱਸੋ ਵੀਰ ਜੀ ਡਿਟੇਲ।
ਹਾਂਜੀ, ਇਹ ਪਰਸੋਂ ਦੀ ਸੂਈ ਆ, ਉਹ ਕਾਲਾ ਬੱਚਾ ਇਹਦਾ, ਉਹ ਪਰਲਾ ਬੱਚਾ।
ਅੱਛਾ ਬੱਚਾ ਹੈ, ਉਹ ਕਾਲਾ ਬੱਚਾ ਜੀ ਇਹਦਾ।
ਹਾਂਜੀ, ਇੱਥੇ ਲਈ 14-15 ਕਿਲੋ ਬੋਲਾ ਤਿਆਰ ਜੀ।
ਅੱਛਾ 14-15 ਕਿਲੋ ਬੋਲਾ, ਪਰਸੋਂ ਦੀ ਸੂਈ ਆ।
ਹਾਂ, ਇਹ 20-22 ਕਿਲੋ ਵਾਲੀ ਆ। 22 ਕਿਲੋ ਕਰ ਜੇ, 25 ਕਰ ਜੇ, 20 ਕਰ ਜੇ।
ਅਭੀ ਅਜੇ ਤਾਂ ਬੋਲੇ ਚੱਲਣ ਦੇ ਹੀ।
ਬੋਲਾ ਬੋਲੇ ਬੋਲੇ।
ਦੋਸਤੋ ਹਵਾਨਾ ਥਣ ਵੇਖ ਸਕਦੇ, ਵਿਰਲ ਵੀ ਬਹੁਤ ਸੋਹਣਾ ਥਣ ਦੇ ਵਿੱਚ, ਥੋੜਾ ਜਿਹਾ ਨਾ ਕੈਮਰੇ ਡਰਦੀ ਆ। ਆ ਵੇਖੋ ਥਣ, ਮੁੱਠੀ ਵਾਲਾ ਥਣ ਲੱਗਾ। ਤੇ ਤੋਰੇ ਵਿੱਚ ਇਹ ਥੋੜੀ ਜਿਹੀ ਕ੍ਰੋਸ ਪੰਚ ਨਹੀਂ ਆ ਜਾਂਦੀ।
ਆ ਜਾਤ ਤਾਂ ਬੜੀ ਆ ਤੇ ਚਲੋ ਅੱਗੋਂ।
ਕੱਦ ਕਾਠ ਪੂਰੇ ਫੁੱਲ ਹਾਈਟ ਦੀ ਦੋਸਤੋ ਵੈੜ। ਤੇ ਹਵਾਨਾ ਵੇਖੋ ਬਹੁਤ ਸੋਹਣਾ ਚੌਰਸ ਹਵਾਨਾ ਹੈ, ਟਾਈਟ ਹਵਾਨਾ ਜਿਹਨੂੰ ਆਂਦੇ ਜੋ ਉਸ ਤਰ੍ਹਾਂ ਦਾ ਹਵਾਨਾ ਜੀ ਇਹਦਾ। ਤੇ ਥਣ ਦੀ ਕੁਆਲਿਟੀ ਤੁਸੀਂ ਵੇਖ ਲਈ ਆ ਬਹਿਣੀ ਵਾਲੇ ਪਾਸਿਓਂ, ਤੇ ਦੂਜੇ ਪਾਸਿਓਂ ਤੁਹਾਨੂੰ ਵਿਖਾਉਣੇ ਜੇ ਖਲੋਂਦੀ ਆ, ਤੇ ਆ ਦੂਜੇ ਪਾਸਿਓਂ ਵੇਖ ਸਕਦੇ ਆ, ਬਹੁਤ ਸਾਫ ਸੁਥਰਾ ਥਣ ਆ, ਮੁੱਠੀ ਵਾਲਾ ਥਣ। ਤੇ ਬਾਕੀ ਪੁੱਛਦੇ ਵੀਰ ਜੀ ਬਾਬਤ ਕੀ ਵੀਰ ਜੀ ਡਿਮਾਂਡ ਇਹਦੀ?
ਇਹਦੀ ਰੇਟ ਤਾਂ ਮੰਗਦੇ ਜੀ 58,000 ਰੁਪਈਆ ਤੇ ਦੋ ਛੱਡ ਦਿਆਂਗੇ।
ਅੱਛਾ ਜੀ, ਦੋ 48,000 ਦੀ, ਉਹ ਚੋਂ ਮਾਨਤਾਨ।
ਨਹੀਂ, 56 ਦੀ। 56 ਚੋਂ 55 ਪੂਰੇ ਦੇ ਦਿਆਂਗੇ।
ਲਓ ਜੀ 55 ਦੇ ਵੀਰਾਂ ਦੇ ਵੀ ਦੇ ਦਾਂਗੇ। ਤੇ ਗਾਂ ਚੰਗੀ ਆ, ਇਹ ਪਰਸੋਂ ਸੂਈ ਆ ਤੇ 14-15 ਲੀਟਰ ਵੀਰਾਂ ਦੇ ਬੋਲਾ, ਤੇ ਕਪੈਸਿਟੀ ਵੀਰਾਂ ਦੇ ਵੀ 20 ਪਲੱਸ ਦੀ ਆ। 20 ਪਲੱਸ ਦੀ ਹੈ ਨਾ ਵੀਰ ਜੀ? 20 ਪਲੱਸ ਵੀਰ ਜੀ ਆਂਦੇ ਦੁੱਧ ਕੱਢੂਗੀ। ਤੇ ਗਾਂ ਦਾ ਕੱਦ ਕਾਠ ਲਾ ਕੇ 20 ਕਿਲੋ ਦੁੱਧ ਗਾਂ ਨੂੰ ਆਂਦਾ ਵੀ ਕੋਈ ਨਹੀਂ, ਚੰਗਾ ਕੱਦ ਕਾਠ ਆ, ਟਾਈਟ ਹਵਾਨਾ ਤੇ ਬਹੁਤ ਸੋਹਣੀ ਗਾਂ। ਉਹ ਖਲੋਤਾ ਵੀਰ, ਤੁਸੀਂ ਲਾਗੇ ਵੇਖ ਸਕਦੇ ਜੋ ਹਾਈਟ ਇਹਦੀ। ਖੜੇ ਹੋ ਵੀਰ ਜੀ?
ਲਓ ਜੀ, ਮੇਰੇ ਤਾਂ
ਆਹ ਵੇਖ ਲਓ ਹਾਈਟ ਗਾਂ ਦੀ। ਆਮ ਗਾਂ ਨਹੀਂ ਤੇ ਥੱਲੇ ਜੇ ਆਪਣੇ ਕੱਖ ਤੋਂ ਆ ਜਾਂਦੀਆਂ।
ਸੀਲ ਸਲੱਗ ਬਹੁਤ ਜ਼ਿਆਦੀ ਇਹ ਵੀ, ਰੇ ਨਹੀਂ ਗਾ ਵੀ ਲੱਤ ਲਾ ਜਾਣੀ ਨਾ।
ਲਓ ਜੀ, ਆਹੋ ਨਹੀਂ ਤੇ ਕਈ ਗਾਵਾਂ ਤਾਂ ਪੈਰ ਹੀ ਮਾਰੀ ਜਾਂਦੀਆਂ, ਛੜਾ ਮਾਰਦੀਆਂ।
ਉਹ ਕਈ ਛੜਾ ਮਾਰਦੀਆਂ।
ਤੇ ਇਹਦੀ ਵੀਰ ਜੀ ਕੀ ਕੁਆਲਿਟੀ? ਮੈਨੂੰ ਤਾਂ ਤੋਹਫਾ ਲੱਗਦਾ ਇੱਕ ਇਹ ਹੈ।
ਵੱਛੀ ਬਹੁਤ ਚੰਗੀ ਇਹ ਵੀ।
ਮੈਂ ਨਾ ਵੀ ਜਿੰਨੀ ਆਪ ਉੱਤੋਂ ਆ ਓਨਾ ਹੀ ਥੱਲੇ ਚੱਡਾ ਲਈ ਫਿਰਦੀ ਆ, ਕੋਈ ਚੱਕਰ ਨਹੀਂ।
ਸੀਲ ਸਲੱਗ ਵੇਖੋ, ਇਹ ਨਹੀਂ ਗਾ ਵੀ ਕਿਤੇ ਲੱਤ ਨਹੀਂ ਲਾਉਣਾ ਕਿਤੇ ਨਾ।
ਲਓ ਦੋਸਤੋ ਵੇਖੋ ਆ ਮੌਕਾ ਵੀਰ ਜੀ ਜਿਹੜਾ।
ਉਹ ਨਹੀਂ, ਉਹਦਾ ਨਹੀਂ ਆਪਾਂ ਨਾ ਛੇੜੇ ਹੀ ਨਾ ਚੱਲਦਾ, ਉਦਾਂ ਹੀ ਕਈਆਂ ਨੂੰ ਹੀ ਰਹਿੰਦਾ।
ਅੱਛਾ ਉਤਰਾ ਹੀ, ਠੀਕ ਠੀਕ ਹੈ ਠੀਕ। ਦੋਸਤੋ ਆ ਵੇਖ ਸਕਦੇ ਹੋ ਥਣ, ਤੇ ਜੇ ਹਿਸਾਬ ਨਾਲ ਆਪਾਂ ਗਾਂ ਵੇਖੀਏ ਤੇ ਇਹਦਾ ਚੱਡਾ ਵੇਖੀਏ, ਜਿੱਡੀ ਉੱਤੋਂ ਆਪ ਆ, ਓਡਾ ਹੀ ਥੱਲੇ ਚੱਡਾ। ਤੇ ਵੀਰ ਜੀ, ਕੀ ਦੁੱਧ ਦਾ ਰਿਕਾਰਡ ਆ?
ਇਹ ਥੱਲੇ ਦੁੱਧ ਸੀ 14-15 ਕਿਲੋ।
14-15।
ਪਹਿਲੋਂ।
ਆ।
ਇਹਨੂੰ ਨਾ ਮਾੜੇ ਜਿਹੇ ਥਣਾਂ ਤੋਂ ਤੈਨੂੰ ਦੱਸਿਆ ਵੀ ਉਹ ਮਾੜੇ ਜਿਹੇ ਛਾਲੇ ਜਿਹੇ ਬਣ ਗਏ, ਪਿਲਕਰੇ ਜਿਹੇ।
ਅੱਛਾ ਅੱਛਾ, ਉਹ ਗਰਮੀ ਨਾਲ ਜਿਹੜੇ ਹੋ ਜਾਂਦੇ।
ਉਹ ਕੱਲ੍ਹ ਵੀ ਟੀਕਾ ਲਵਾਇਆ ਤੇ ਅੱਜ ਵੀ ਲਵਾਇਆ।
ਉਹ ਦੋਸਤੋ, ਮਾੜੇ ਜਿਹੇ ਕਿਤੇ ਹੋਏ ਆ ਤੇ ਪਰ ਇਸ ਟਾਈਮ ਵੇਖ ਸਕਦੇ ਹੋ ਤੁਸੀਂ ਚਾਰੇ ਥਣ ਤੇ ਬਿਲਕੁਲ ਸਾਫ਼ ਆ।
ਬਾਕੀ
ਤੇ ਹੁਣ ਵੀਰ ਜੀ, ਇਹਦਾ ਮੰਨ ਲਓ ਵੀ ਕਿੰਨਾ?
ਹੁਣ ਤੁਸੀਂ ਲਾ ਲਓ ਵੀ 1.5 ਕਿਲੋ ਘਟਿਆ, 12, 12.5 ਇਸ ਟਾਈਮ।
ਸਾਢੇ ਕੁ 12। ਉਹ ਕਿਉਂਕਿ ਟੀਕਿਆਂ ਨਾਲ ਫਰਕ ਪੈ ਜਾਂਦਾ ਫਿਰ।
ਫਰਕ ਪੈ ਜਾਂਦਾ।
ਤੇ ਜੇ ਹਿਸਾਬ ਨਾਲ ਹਵਾਨਾ ਵੇਖੀਏ ਤੇ ਇਹਨੂੰ 15-16 ਲੀਟਰ ਦੁੱਧ ਨਹੀਂ ਕੁਛ ਵੀ ਆਂਦਾ, ਟੱਪੂ ਗਿਆ।
ਟੱਪੂ ਗਿਆ। ਇਹ ਤਾਜ਼ੀ।
ਉਹ ਥੋੜਾ ਡੰਗ ਆ।
ਨਾੜੂ ਜੀ, ਵੱਛੀ ਗਿੱਲਾ ਨਾੜੂ ਆ, ਇਹਨੂੰ 4 ਦਿਨ ਹੋ ਗਏ ਸੂਈ ਨੂੰ।
ਦੋਸਤੋ, ਨਾੜੂ ਵੀ ਨਾਲ ਜੋ, 4 ਦਿਨ ਵੀਰਾਂ ਦਾ। ਤੇ ਤੁਸੀਂ ਮੰਨ ਕੇ ਚੌਵਾਂ ਦਿਨਾਂ ਦੀ ਬੌਲੇ ਦੇ ਕੇ ਇੱਕ ਹਿਸਾਬ ਦੀ ਫਿਰ।
ਬੌਲੇ, ਬੌਲੇ, ਬੌਲੇ।
ਤੇ ਫਿਰ 16-17 ਲੀਟਰ ਦੁੱਧ ਕਰੂਗੀ।
ਆਰਾਮ ਨਾਲ ਹੀ।
ਆਰਾਮ ਨਾਲ ਹੀ। ਖੋਲੋ ਵੀਰ ਜੀ। ਤੇ ਸਿੰਗ ਆ ਮੁੱਠੀ ਮੁੱਠੀ, ਮੁੱਠੀ ਤੋਂ ਛੋਟਾ ਹੀ। ਤੇ ਬਾਕੀ ਸੀਲ ਮੇਰੇ ਹਿਸਾਬ ਨਾਲ ਬਹੁਤ ਆ ਨਾ। ਸੀਲ ਬਹੁਤ ਆ, ਵੀਰ ਉਦਾਂ ਹੀ ਥੱਲੇ ਬੈਠਾ ਹੈ। ਦੋਸਤੋ, ਤੁਹਾਨੂੰ ਆਖਿਆ ਵੀ ਜਿੱਡੀ ਉੱਤੋਂ ਆਪ ਆ, ਓਡਾ ਹੀ ਹਵਾਨਾ ਲਈ ਫਿਰਦੀ ਆ, ਦੇਖ ਸਕਦੇ ਹੋ। ਚੌਰਸ ਟੈਟ ਹਵਾਨਾ ਤੇ ਥਣ ਵੇਖ ਸਕਦੇ ਹੋ ਫਿਰ ਤੁਸੀਂ, ਚਾਨੇ ਆ ਕਿ ਮੁੱਠੀ ਵਾਲਾ ਥਣ ਵੇਖੋ, ਤੇ ਵਿਰਲ ਵੀ ਬਹੁਤ ਸੋਹਣਾ। ਤੇ ਬਾਕੀ ਕਰਦੇ ਵੀਰ ਜੀ ਹੁਣਾਂ ਨਾਲ ਗੱਲ। ਹਾਂਜੀ ਵੀਰ ਜੀ।
ਭੁੱਲਰ ਸਾਹਿਬ, ਰੇਟ ਤੇ ਇਹਦਾ ਭਾਵੇਂ ਵੱਛੀ 45,000 ਦੀ ਵੇਚ ਲਈਏ।
ਹਾਂਜੀ, ਹੈਗੀ ਜੀ, ਲੱਗਦੀ ਵੀ ਆ।
ਹੈਂ?
ਲੱਗਦੀ ਵੀ ਆ।
ਆ ਹਜ਼ਾਰ ਮਾਣ ਤਾਣ ਕਰਾਂਗੇ, 44 ਦੀ ਦੇ ਦਾਂਗੇ।
44?
ਹਾਂਜੀ।
44 ਚੋਂ ਥੋੜਾ ਬਹੁਤਾ ਮਾਣ ਤਾਣ ਕਰ ਦਿਓ ਜੇ ਕੋਈ ਭੈਣ ਭਰਾ।
ਛੱਡ ਦਿੰਦੇ।
ਠੀਕ ਹੈ। ਤੇ ਬਾਕੀ ਚਵਾ ਬਹੁਤ ਸੋਹਣਾ ਹੈ।
43 ਦੀ। ਬਹੁਤ ਜ਼ਿਆਦਾ, ਇੱਕੋ ਹੀ ਚਵਾ, ਇੱਕ ਹੀ, ਇਹ ਨਹੀਂ ਕਿ ਡੋਕਾ ਮੁੜ ਕੇ ਆਉਣਾ।
ਅੱਛਾ, ਇੱਕੋ ਚਵਾ, ਸਾਫ਼ ਧਾਰ।
ਤਿੰਨਾਂ ਗਾਈਂ ਦੀ ਚਵਾਈ ਏਡੀ ਆ।
ਅੱਛਾ ਜੀ।
ਛੱਡ ਹੀ ਗੱਲ ਦੀ।
ਕਿਉਂਕਿ ਕਈ ਵਾਰ ਡੰਗਰ ਵਿਖਾਉਣ ਚੰਗੇ ਹੁੰਦੇ, ਫਿਰ ਚਵਾਈ ਤੋਂ ਡੰਗਰ ਕਈ ਖਰਾਬ ਹੋ ਜਾਂਦੇ ਥੋੜਾ ਬਹੁਤਾ।
ਇਹਨੇ ਜੋ ਚੋਈ ਗਈ ਨਾ, ਥੱਲਿਓਂ ਇਹਨੇ ਸਿਰਫ ਰਹਿ ਜਾਣੀ ਆ ਇੰਨੀ ਕੁ।
ਹਾਂਜੀ। ਅੱਛਾ, ਵੀ ਆ ਨਿਚੋੜ ਦਿੰਦੀ।
ਐ ਹਵਾਨਾ ਨੂੰ ਚੜ ਜਾਣਾ ਇਹਦਾ, ਤੇ ਫੇਰ ਇਹਨੇ ਬਣਨਾ 12-1 ਵਜੇ ਤੋਂ ਬਾਅਦ ਬਣਨਾ ਫਿਰ ਸ਼ੁਰੂ ਹੋ ਜਾਂਦਾ।
ਆਹ ਵੀ ਇਹ ਆਪਾਂ ਸੁਣਦੇ ਵੀ ਆ ਵੀ ਜਿਹੜਾ ਡੰਗਰ ਹਵਾਨਾ ਨਿਚੋੜਦਾ ਹੋਵੇ ਵੀ ਉਹ ਬਣਦਾ ਬਹੁਤ ਸੋਹਣਾ।
ਕੰਮ ਨਹੀਂ ਹੁੰਦਾ ਵੀ ਇਹ ਵੇਲੇ ਉਹਨੇ 5:30 ਚੋ ਲੈਣੀਆਂ।
ਹਾਂਜੀ।
ਸਵੇਰੇ 7 ਵਜੇ ਮੈਂ ਉੱਠ ਹੀ ਜਾਂਦਾ ਵਾ।
ਆ ਵੀ ਪੱਕਾ ਟਾਈਮ।
ਇਹ ਚੋ ਚਾ ਕੇ ਬਾਕੀ ਉਧਰ ਲੱਗ ਪਈਦਾ ਆਪਦੇ।
ਆ ਵੀ ਆਪਦਾ ਮਾਲ ਵੀ ਵੀਰ ਹੋਣਾਂ ਕੋਲ ਬਥੇਰਾ ਦੋਸਤੋ, ਵੇਖ ਸਕਦੇ ਹੋ ਤੁਸੀਂ। ਤੇ ਫਿਕਸ ਟਾਈਮ ਆ ਵੀਰ ਹੋਣੀਂ, ਇਹ ਨਹੀਂ ਵੀ ਤੜਕੇ ਕੋਈ ਵੇਚਣਾ ਕਰਕੇ ਚੋ ਲੈਂਦੇ ਆਂਦੇ। ਤੇ ਵੀਰ ਹੋਣੀਂ ਮਤਲਬ ਜੋ ਵੀ ਗੱਲ ਕਹਿੰਦੇ ਆ, ਆਪਦੇ ਦਿਲ ਦੀ ਸੱਚਾਈ ਗੱਲ ਕਹਿੰਦੇ, ਸਾਫ਼ ਦੀ ਸਫਾਈ ਦੀ ਗੱਲ ਕਹਿੰਦੇ।
ਨਾ ਇਹ ਨਹੀਂ ਗਾ ਵੀ ਲੋਕਾਂ ਤੋਂ ਉਲਾਂਭੇ ਲੈਣੇ ਆ।
ਹਾਂ, ਵੀ ਜਿਹੜਾ ਚੰਗਾ ਹੀ ਕਹਵੇ, ਮਾੜਾ ਨਾ ਕੋਈ ਵੀ ਕਹਵੇ।
ਇਲਾਕੇ ਦੇ ਵਿੱਚ ਨਾਂ ਬਣਾਇਆ ਤੇ ਬਣਾਉਣਾ, ਹੋਰ ਵੀ ਬਣਾਉਣਾ।
ਹਾਂ, ਸਾਰੇ ਭੈਣ ਭਰਾਵਾਂ ਦੇ ਸੰਯੋਗ ਨਾਲ ਬਣਨਾ। ਤੇ ਵੀਰ ਜੀ, ਗੱਲ ਪਤਾ ਕੀ, ਜੇ ਮੰਨ ਲਓ ਅੱਜ ਤੁਸੀਂ ਤਿੰਨ ਪਸ਼ੂ ਲਿਆਂਦੇ ਆ, ਇੱਕ ਅੱਧਾ ਝੂਠ ਮਾਰ ਕੇ ਵੇਚ ਲਓ, ਗਾਂਹ ਕਿੱਥੇ ਜਾਓਗੇ?
ਨਾ ਜੀ ਨਾ।
ਅਗਲੇ ਨੇ ਕਹਿਣਾ, "ਯਾਰ ਮੈਂ ਫਲਾਣੇ ਕੋਲੋਂ ਲਿਆਂਦਾ ਸੀ, ਉਹਦੇ ਕੋਲ ਜਾਈਂ ਨਾ।"
ਬੜੀ ਵੀਡੀਓ ਤੇ ਮਾਲ ਬਹੁਤ ਜ਼ਿਆਦਾ ਵੇਚਿਆ।
ਆ।
ਨਾ ਇੱਥੇ ਡੰਗਰ ਹੀ ਵਾਪਸ ਘਰੇ ਆਇਆ, ਨਾ ਕੋਈ ਬੂਹੇ ਦੇ ਅਗਾੜੀ ਬੰਦਾ ਆਇਆ ਵਾ, ਨਾ ਫੋਨ 'ਚ ਗੱਲ ਹੀ ਕਿਸੇ ਨਾਲ ਆਈ ਆ।
ਨਾ ਕਿਸੇ ਨੇ ਉਲਾਂਭਾ ਨਹੀਂ ਦਿੱਤਾ ਇਹ ਤਾਂ। ਠੀਕ ਹੈ ਜੀ।
ਇਹ ਗੱਲ
ਮੇਰੇ ਹਿਸਾਬ ਨਾਲ ਤੁਹਾਨੂੰ 18-19 ਸਾਲਾਂ ਦਾ ਐਕਸਪੀਰੀਅੰਸ ਹੋਣਾ।
ਮੈਂ ਅਸੀਂ 20 ਤੋਂ ਬਾਹਰ ਹੋ ਗਏ ਆ।
ਅਭੀ 20 ਤੋਂ ਬਾਹਰ।
20 ਸਾਲ ਤੋਂ ਉੱਪਰ ਹੀ ਹੋ ਚੱਲੇ ਸਾਨੂੰ।
20 ਸਾਲ ਦਾ ਐਕਸਪੀਰੀਅੰਸ ਹੈ ਬੰਦਾ, ਉਹ ਫਿਰ ਜਿਹੜਾ ਨਵਾਂ ਕਈ ਉੱਠਦੇ ਉਹ ਬੋਲ ਦਿੰਦੇ, ਫਿਰ ਉਹਦੇ ਨਾਲ ਨਾ ਦੂਜਿਆਂ ਤੇ ਵੀ ਅਸਰ ਪੈਂਦਾ।
ਮੈਂ ਕੁਆਰਾ ਹੁੰਦਾ ਲੱਗਾ ਹਾਂ, 2000 ਚ ਮੇਰਾ ਵਿਆਹ ਆਇਆ ਜੀ।
ਆ 24 24 ਸਾਲ ਹੀ ਹੋ ਗਏ।
24 ਸਾਲ ਲੱਗ ਪਿਆ ਹਿਸਾਬ ਨਾਲ। ਵਿਆਹ ਤੋਂ ਪਹਿਲਾਂ ਦੇ ਲੱਗੇ ਆ।
ਆ 24 ਤੋਂ ਪਲੱਸ ਹੋ ਗਿਆ।
ਹੋ ਗਏ।
ਚਲੋ, ਤੇ ਵੀਰ ਜੀ ਮੋਬਾਈਲ ਨੰਬਰ ਦੱਸਿਓ।
ਇਹ 98146 05381।
ਹਾਂਜੀ। ਫੇਰ ਦੱਸਿਓ ਜੀ।
ਇਹ 98146 05381।
ਠੀਕ ਹੈ ਜੀ।
ਨਾਮ ਬਲਵਿੰਦਰ ਸਿੰਘ।
ਹਾਂਜੀ।
ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ। ਤੇ ਦੋਸਤੋ, ਬਹੁਤ ਸੋਹਣੀਆਂ ਤਿੰਨ ਵਹਿੜਾਂ, ਤੇ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਤੇ ਆਪਣੀ ਆਨਲਾਈਨ ਚੁਆਈ ਵੀਰ ਨਾਲ ਗੱਲ ਕਰਕੇ, ਤੇ ਜੇ ਕਿਸੇ ਨੇ ਇਦਾਂ ਤੇ ਆਪਦੀ ਤਸੱਲੀ ਕਰਕੇ ਤੇ ਦੋ ਟਾਈਮ ਚੋ ਕੇ ਤੇ ਫਿਰ ਸੌਦਾ ਕਰਿਓ। ਤੇ ਦੋਸਤੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾ ਲਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਏ। ਤੇ ਫੇਸਬੁੱਕ ਤੇ ਪੇਜ ਨੂੰ ਕਰ ਲਿਓ ਲਾਈਕ, ਕਿਉਂਕਿ ਤੁਹਾਡੀ ਹੱਲਾਸ਼ੇਰੀ ਨਾਲ ਹੀ ਸਾਨੂੰ ਵੀਡੀਓ ਬਣਾਉਣ ਦਾ ਹੌਸਲਾ ਮਿਲਦਾ। ਤੇ ਜਿੰਨਾ ਤੁਸੀਂ ਸਬਸਕ੍ਰਾਈਬ ਕਰੋਗੇ, ਉਨੀਆਂ ਨਵੀਆਂ ਤੋਂ ਨਵੀਆਂ ਵੀਡੀਓ ਆਊ। ਚਲੋ ਮਿਲਦੇ ਹਾਂ ਵੀਰ ਜੀ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ।